ਪੰਜਾਬ ਭਰ 'ਚ 108 ਐਂਬੂਲੈਂਸ ਸੇਵਾਵਾਂ ਲਈ ਜ਼ਿੰਮੇਵਾਰ ਚਿਕਿਤਸਾ ਹੈਲਥਕੇਅਰ ਲਿਮਟਿਡ ਨੇ ਜਨਵਰੀ 2024 ਤੋਂ ਮਾਰਚ 2024 ਤੱਕ 42,030 ਤੋਂ ਵੱਧ ਲੋਕਾਂ ਨੂੰ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਹੈ। ਇਹਨਾਂ 'ਚੋਂ 3275 ਦੁਰਘਟਨਾ ਨਾਲ ਸੰਬੰਧਿਤ, 1571 ਦਿਲ ਨਾਲ ਸੰਬੰਧਿਤ, 8203 ਗਰਭ ਅਵਸਥਾ ਨਾਲ ਸੰਬੰਧਿਤ ਅਤੇ 6160 ਮੈਡੀਕਲ ਐਮਰਜੈਂਸੀ ਤੇ 22,821 ਹੋਰ ਐਮਰਜੈਂਸੀ ਨਾਲ ਸੰਬੰਧਿਤ ਨੇ। ਸਮਰੱਥ ਸਟਾਫ ਵੱਲੋਂ ਚਲਾਈਆਂ ਜਾ ਰਹੀਆਂ ਐਂਬੂਲੈਂਸਾਂ ਇਹ ਯਕੀਨੀ ਬਣਾਉਂਦੀਆਂ ਨੇ ਕਿ ਹਰੇਕ ਮਾਮਲੇ ਨੂੰ ਸਮੇਂ ਸਿਰ ਹਸਪਤਾਲ 'ਚ ਭਰਤੀ ਕਰਕੇ ਚੰਗੀ ਤਰ੍ਹਾਂ ਸੰਭਾਲਿਆ ਜਾਵੇ, ਜਿਸ ਨਾਲ ਕੀਮਤੀ ਜਾਨਾਂ ਬਚ ਸਕਣ। 108 ਐਂਬੂਲੈਂਸ ਦਾ ਉਦੇਸ਼ ਹਰ ਮਰੀਜ਼ ਨੂੰ ਸਭ ਤੋਂ ਵਧੀਆ ਸੰਭਵ ਐਮਰਜੈਂਸੀ ਦੇਖਭਾਲ ਪ੍ਰਦਾਨ ਕਰਨਾ ਹੈ। ਮੁਸੀਬਤ 'ਚ ਲੋਕਾਂ ਦੀ ਸੇਵਾ ਕਰਨ ਦੇ ਮੁੱਖ ਉਦੇਸ਼ ਦੇ ਅਨੁਸਾਰ 108 ਕੇਂਦਰੀਕ੍ਰਿਤ ਕਾਲ ਸੈਂਟਰ ਸਾਰੇ ਮਾਮਲਿਆਂ 'ਚ ਮਜ਼ਬੂਤ ਸਹਾਇਤਾ ਦੇ ਨਾਲ ਤੁਰੰਤ ਸਹਾਇਤਾ ਪ੍ਰਦਾਨ ਕਰਕੇ ਮਹੱਤਵਪੂਰਨ ਭੂਮਿਕਾ ਅਦਾ ਕਰਦੀ ਹੈ। 108 ਐਮਰਜੈਂਸੀ ਐਂਬੂਲੈਂਸ ਸੇਵਾਵਾਂ ਰਾਹੀਂ ਪ੍ਰਾਪਤ ਹੋਈਆਂ ਬੇਨਤੀਆਂ ਅਨੁਸਾਰ Ludhiana 'ਚ ਸਭ ਤੋਂ ਵੱਧ 10,692 ਕੇਸ ਦਰਜ ਕੀਤੇ ਗਏ। ਇਹਨਾਂ ਕੇਸਾਂ 'ਚ 342 ਦੁਰਘਟਨਾਵਾਂ, 195 ਦਿਲ ਨਾਲ ਸੰਬੰਧਿਤ, 1209 ਗਰਭ ਅਵਸਥਾ ਨਾਲ ਸੰਬੰਧਿਤ, 944 ਮੈਡੀਕਲ ਐਮਰਜੈਂਸੀ ਤੇ 2656 ਹੋਰ ਐਮਰਜੈਂਸੀ ਸ਼ਾਮਲ।